ਦੇਖੋ ਜੀ, ਸਤਲੁਜ ਦਾ ਕਹਿਰ ਦੇਖੋ ਜੀ। ਇੱਧਰ ਜ਼ਿਮੀਂਦਾਰਾਂ ਦਾ ਝੋਨਾ ਸਾਰਾ ਰੁੜੀ ਜਾਂਦਾ ਨਾਲ। ਬਹੁਤ ਦੂਰ ਤੱਕ ਸੀਗਾ ਝੋਨਾ ਜ਼ਿਮੀਂਦਾਰਾਂ ਦਾ, ਬਹੁਤ ਜ਼ਿਆਦਾ ਆਪਣੇ ਹੋਰ ਵਿਚਾਰਿਆਂ ਦਾ, ਹੋਰ ਕਿੱਡਾ ਕਿੱਡਾ ਪਾਲਿਆ ਹੋਇਆ ਸਾਰਾ ਗਿਆ। ਦੇਖੋ ਦੇਖੋ, ਉਹ ਡਿੱਗਦੇ ਆ, ਉਹ ਸਾਹਮਣੇ ਪਾਪੂਲਰ ਆਈ ਬੀਜੇ ਹੋਏ। ਉਹ ਦੇਖੋ ਪਾਪੂਲਰ ਕਿਵੇਂ ਡਿੱਗ ਰਹੇ ਨੇ, ਦੇਖੋ ਜੀ, ਸਾਰੇ ਪਾਪੂਲਰ ਡਿੱਗ ਰਹੇ ਨੇ ਸਾਰੇ। ਬਹੁਤ ਦੂਰ ਤੱਕ ਚੱਲਦਾ ਸੀ ਇੱਥੋਂ ਪਹਿਲਾਂ, ਨੇੜੇ ਆ ਗਿਆ ਇੱਧਰ ਹੀ। ਕੀ ਕਰੂ ਬੰਦਾ ਜ਼ਿਮੀਂਦਾਰ ਵੀ ਕੀ ਕਰੂਗਾ? ਪਲੀ ਪਲਾਈ ਫਸਲ ਹੱਥੋਂ ਨਿਕਲ ਜਾਂਦੀ ਹੈ, ਦੇਖ ਲਓ। ਉਹ ਦੇਖੋ ਜੀ, ਪਾਪੂਲਰ ਸਾਰੇ ਡਿੱਗਣਗੇ ਵਿੱਚੋਂ। ਆਹ ਸਾਰੀਆਂ ਢਿੱਗਾਂ ਡਿੱਗਦੀਆਂ ਨੇ, ਦੇਖ ਲਓ। ਆਹ ਦੇਖੋ, ਐਂ ਆਉਂਦਾ, ਆਹ ਸਾਰਾ ਡਿੱਗਿਆ ਜੀ, ਦੇਖੋ ਸਾਰਾ ਡਿੱਗਦਾ ਸਾਰਾ ਹੀ। ਦੇਖੋ ਜੀ, ਛੱਲਾਂ ਦੇਖੋ ਜੀ, ਛੱਲਾਂ ਦੇਖੋ, ਸਤਲੁਜ ਦੀਆਂ ਛੱਲਾਂ ਜੀ। ਆਹ ਸਾਰਾ ਝੋਨਾ ਡਿੱਗ ਗਿਆ ਜੀ, ਆਹ ਝੋਨਾ ਸਾਰਾ ਖਰਾਬ ਹੋ ਗਿਆ, ਸਾਰੀ ਫਸਲ ਬਹੁਤ ਦੂਰ ਤੱਕ ਸੀਗੀ ਜੀ। ਉਹ ਜਿੱਥੇ ਤੱਕ ਦੀ ਨਹੀਂ ਉੱਥੇ ਤੱਕ ਫਸਲੇ ਫਸਲ ਖੜੀ ਸੀ ਸਾਰੀ। ਮਹਾਰਾਜ ਭਲੀ ਕਰੇ ਸਾਰਿਆਂ ਤੇ ਤੇ ਪਾਤਸ਼ਾਹ।